ਇਹ ਫਾਰਮੂਲਾ ਕੋਈ ਆਮ ਫਾਰਮੂਲਾ ਨਹੀਂ ਹੈਗਾ। ਇਹਨੂੰ ਆਪਾਂ ਕਹਿੰਦੇ ਆ ਅਰੇਬੀਅਨ ਵਿਆਗਰਾ। ਇੱਕ ਹੁੰਦੀਆਂ ਫਿਜ਼ੀਕਲੀ, ਇੱਕ ਹੁੰਦੀਆਂ ਮੈਂਟਲੀ।
ਠੀਕ ਹੈ।
ਠੀਕ ਹੈ, ਸੱਤ ਜਨਾਨੀਆਂ ਰੱਖੀਆਂ, 10 ਜਨਾਨੀਆਂ ਰੱਖੀਆਂ, ਕਿੱਦਾਂ ਰੱਖੀਆਂ? ਕਿਸੇ ਗੱਲ ਨੂੰ ਰੱਖੀਆਂ ਨਾ। ਉਹ ਆਹ ਚੀਜ਼ਾਂ ਨੇ, ਕੁਦਰਤ ਦੇ ਨਾਲ ਜੁੜੇ ਨੇ।
ਠੀਕ ਹੈ।
ਕੁਦਰਤੀ ਚੀਜ਼ਾਂ ਖਾਂਦੇ ਸੀਗੇ ਉਸ ਜ਼ਮਾਨੇ 'ਚ। ਇਹ ਵੈਗਰਾ ਦੀ ਇਨਵੈਂਸ਼ਨ ਨਹੀਂ ਸੀ ਹੋਈ। ਜੇ ਤੁਹਾਨੂੰ ਆਪਣੀ ਤਾਕਤ ਤੇ ਹੈਗਾ ਵਹਿਮ, ਅਪਣਾਓ ਸਾਡਾ ਨੁਸਖਾ ਤੇ ਹੋ ਜਾਓ ਕਾਇਮ। ਤੁਹਾਨੂੰ ਕਿਸੇ ਨੂੰ ਕੋਈ ਰੁਪਈਆ ਦੇਣ ਦੀ ਲੋੜ ਨਹੀਂ। ਤੁਹਾਨੂੰ ਜਿਹੜੀਆਂ ਚੀਜ਼ਾਂ ਦੱਸਣੀਆਂ, ਆਰਾਮ ਨਾਲ ਵਰਲਡ 'ਚ ਜਿੱਥੇ ਵੀ ਤੁਸੀਂ ਬੈਠੇ ਹੋ, ਜਿਹੜੇ ਵੀ ਮੁਲਕ 'ਚ ਬੈਠੇ ਹੋ, ਇਹ ਚੀਜ਼ਾਂ ਕਾਮਨ ਨੇ ਬਿਲਕੁਲ, ਇਹ ਤੁਸੀਂ ਕੱਢ ਕੇ ਆਰਾਮ ਨਾਲ ਵਰਤ ਸਕਦੇ ਹੋ। ਇਹਦਾ ਨੁਸਖੇ ਦਾ ਫਾਇਦਾ ਜਿਹਦੀ ਉਮਰ 22-23 ਸਾਲ ਦੀ ਹੈ, ਮਤਲਬ ਜਿਹੜਾ ਮੁੰਡਾ ਵਿਆਹ ਲਈ ਤਿਆਰ ਬੈਠਾ, ਉਹਨੂੰ ਵੀ ਬਹੁਤ ਸਾਰਾ ਫਾਇਦਾ ਹੋਣ ਵਾਲਾ। ਜਿੰਨੇ ਵਿਆਹ ਕਰਾ ਚੁੱਕੇ ਨੇ, ਜਿਨ੍ਹਾਂ ਦੀ ਉਮਰ 25 ਤੋਂ 30 ਸਾਲ ਦੇ ਵਿੱਚ ਨੇ, ਜਿਨ੍ਹਾਂ ਦਾ ਅਜੇ ਕਹਿ ਲਓ ਨਵਾਂ ਨਵਾਂ ਵਿਆਹ ਹੋਇਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੈ। ਜਿਨ੍ਹਾਂ ਦੀ ਉਮਰ 30, 35 ਸਾਲ, 40 ਸਾਲ ਦੀ ਹੋ ਚੁੱਕੀ ਹੈ, ਜਿਹੜੇ ਆਪਣੇ ਗ੍ਰਸਤੀ ਦਾ ਸੁੱਖ ਭੋਗਣਾ ਚਾਹੁੰਦੇ ਨੇ, ਬਟ ਉਹਨਾਂ ਦਾ ਸਰੀਰ ਸਾਥ ਨਹੀਂ ਦੇ ਰਿਹਾ, ਦਿਲ ਕਰਦਾ, ਜਿਹਨੂੰ ਆਪਾਂ ਲੋ ਲਿਬੀਡੋ ਕਹਿ ਦਿੰਦੇ ਹਾਂ ਅੰਗਰੇਜ਼ੀ 'ਚ, ਉਹਨਾਂ ਦਾ ਵੀ ਇਹਨੇ ਬਹੁਤ ਜ਼ਿਆਦਾ ਸਾਥ ਦੇਣਾ। ਇਹ ਫਾਰਮੂਲਾ ਕੋਈ ਆਮ ਫਾਰਮੂਲਾ ਨਹੀਂ ਹੈਗਾ। ਇਹਨੂੰ ਆਪਾਂ ਕਹਿੰਦੇ ਆ ਅਰੇਬੀਅਨ ਵਿਆਗਰਾ।
ਅੱਛਾ।
ਅਰੇਬੀਅਨ ਵਿਆਗਰਾ ਕੀ ਕਰਦੀ ਏ? ਸਾਡੇ ਜਿਹੜੇ ਭਾਈ ਬੈਠੇ ਨੇ, ਸ਼ੇਖ ਬੈਠੇ ਨੇ, ਅਰਬ ਦੇ ਵਿੱਚ ਬੈਠੇ ਨੇ, ਉਹਨਾਂ ਨੇ ਆਮ ਹੀ ਤੁਸੀਂ ਸੁਣਿਆ ਹੋਣਾ ਵੀ ਦੋ ਤਿੰਨ ਤਿੰਨ ਚਾਰ ਚਾਰ ਵਿਆਹ ਕਰਾਏ ਹੋਏ ਨੇ। ਉਹ ਤਿੰਨ ਤਿੰਨ ਚਾਰ ਚਾਰ ਵਿਆਹ ਕਰਾਣੇ ਕਹਿਣੇ ਬਹੁਤ ਸੌਖੇ ਨੇ ਤੇ ਹਰ ਇੱਕ ਵਿਆਹ ਨੂੰ ਨਿਭਾਉਣਾ ਬਹੁਤ ਔਖਾ। ਇੱਕ ਹੁੰਦੀਆਂ ਫਿਜ਼ੀਕਲੀ, ਇੱਕ ਹੁੰਦੀਆਂ ਮੈਂਟਲੀ।
ਠੀਕ ਹੈ।
ਠੀਕ ਹੈ, ਚਾਰ ਸ਼ਾਦੀਆਂ ਨੂੰ ਮੈਨੇਜ ਕਰਨਾ, ਸਮਝਦੇ ਪਏ ਹੋ?
ਜੀ।
ਪੁਰਾਣੇ ਜ਼ਮਾਨੇ 'ਚ ਸੁਣਦੇ ਹੁੰਦੇ ਸੀ ਆਪਾਂ, ਰਾਜੇ ਮਹਾਰਾਜਿਆਂ ਨੇ ਸੱਤ ਜਨਾਨੀਆਂ ਰੱਖੀਆਂ, 10 ਜਨਾਨੀਆਂ ਰੱਖੀਆਂ, ਕਿੱਦਾਂ ਰੱਖੀਆਂ? ਕਿਸੇ ਗੱਲ ਨੂੰ ਰੱਖੀਆਂ ਨਾ। ਉਹ ਆਹ ਚੀਜ਼ਾਂ ਨੇ, ਕੁਦਰਤ ਦੇ ਨਾਲ ਜੁੜੇ ਨੇ।
ਠੀਕ ਹੈ।
ਕੁਦਰਤੀ ਚੀਜ਼ਾਂ ਖਾਂਦੇ ਸੀਗੇ ਉਸ ਜ਼ਮਾਨੇ 'ਚ। ਇਹ ਵੈਗਰਾ ਦੀ ਇਨਵੈਂਸ਼ਨ ਨਹੀਂ ਸੀ ਹੋਈ। ਕਿੱਦਾਂ ਗੱਡੀ ਚੱਲਦੀ ਸੀ? ਇੱਦਾਂ ਗੱਡੀ ਚੱਲਦੀ ਸੀ। ਹੁਣ ਆਪਾਂ ਤੁਹਾਨੂੰ ਪ੍ਰੋਪਰ ਇਹਦਾ ਸਾਰਾ ਦੱਸਾਂਗੇ ਵੀ ਕਿਹੜੀ ਕਿਹੜੀ ਗੱਲ ਦਾ ਫਾਇਦਾ ਇਹਨੇ ਕਰਨਾ, ਕੀ ਕੀ ਤੁਹਾਨੂੰ ਇਹ 'ਚ ਬੈਨੀਫਿਟ ਮਿਲਣੇ ਨੇ। ਤੇ ਇਹ ਸਾਰਾ ਨੁਸਖਾ ਦੇਖਣ ਤੋਂ ਬਾਅਦ ਮੈਂ ਹੱਥ ਜੋੜ ਕੇ ਵੀਰਾਂ ਨੂੰ, ਭਰਾਵਾਂ ਨੂੰ ਅਪੀਲ ਕਰਦਾ ਵਾਂ ਵੀ ਇਸ ਨੁਸਖੇ ਨੂੰ ਦੱਬ ਕੇ ਸ਼ੇਅਰ ਕਰ ਲਿਓ, ਆਪਣੇ ਤਾਈਂ ਨਾ ਰੱਖਿਓ, ਆਪ ਵਰਤ ਕੇ ਖੁਸ਼ ਨਾ ਹੋਈ ਜਾਇਓ। ਕਿਸੇ ਭਰਾ ਨੂੰ ਸ਼ੇਅਰ ਕਰੋਗੇ, ਉਹਦੀ ਜ਼ਿੰਦਗੀ ਬਦਲ ਜਾਏਗੀ, ਤੁਹਾਨੂੰ ਸਾਰੀ ਉਮਰ ਅਸੀਸਾਂ ਦਊਗਾ। ਆਤਮ ਵਿਸ਼ਵਾਸ ਦੀ ਗੱਲ ਤੁਹਾਨੂੰ ਦੱਸਣ ਲੱਗਾ। ਮੈਨੂੰ ਬਹੁਤ ਸਾਰੇ ਫੋਨ ਆਉਂਦੇ ਨੇ, ਬਾਹਰੋਂ ਵੀ ਫੋਨ ਆਉਂਦੇ ਨੇ, ਵਿਦੇਸ਼ਾਂ 'ਚੋਂ ਵੀ, ਇੰਡੀਆ 'ਚੋਂ ਵੀ ਬਹੁਤ ਸਾਰੇ ਫੋਨ ਆਉਂਦੇ ਨੇ ਕਿ ਸਾਡੇ ਘਰ ਦੇ ਸਾਨੂੰ ਵਿਆਹ ਲਈ ਪ੍ਰੈਸ਼ਰ ਕਰਦੇ ਪਏ ਨੇ, ਪਰ ਸਾਨੂੰ ਆਪਣੇ ਆਪ ਤੇ ਵਹਿਮ ਹੈ, ਸਾਨੂੰ ਆਪਣੀ ਤਾਕਤ ਦੇ ਉੱਤੇ ਵਹਿਮ ਹੈ ਵੀ ਤਾਕਤ, ਐਨਰਜੀ ਔਨ the spot ਕੰਮ ਕਰੇਗੀ ਕਿ ਸਾਨੂੰ ਐਮਬੈਰਸ ਹੋਣਾ ਪੈਣਾ ਜਾਂ ਸਾਨੂੰ ਆਪਣੀ ਜਨਾਨੀ ਮੂਹਰੇ ਨੀਵੀਂ ਪਾਣੀ ਪੈਣੀ ਹੈ।
ਜੀ, ਜੀ।
ਉਹ ਨੀਵੀਂ ਪਾਉਣ ਦੀ ਲੋੜ ਨਹੀਂ ਪੈਣੀ। ਜੇ ਤੁਹਾਨੂੰ ਆਪਣੀ ਤਾਕਤ ਤੇ ਹੈਗਾ ਵਹਿਮ, ਅਪਣਾਓ ਸਾਡਾ ਨੁਸਖਾ ਤੇ ਹੋ ਜਾਓ ਕਾਇਮ। ਮੈਂ ਕਿਹਾ ਜੀ, ਵਹਿਮ ਦਾ ਇਲਾਜ ਦੁਨੀਆ 'ਚ ਕਦੇ ਨਹੀਂ ਬਣਿਆ, ਅਸੀਂ ਕੱਢਤਾ।
ਕਿਆ ਬਾਤ ਹੈ, ਕਿਆ ਬਾਤ।
ਅਸੀਂ ਕੱਢਤਾ, ਨਾਲੇ ਫ੍ਰੀ 'ਚ ਕੱਢਤਾ।
ਹੂੰ ਹੂੰ ਹੂੰ
ਤੁਹਾਨੂੰ ਕਿਸੇ ਨੂੰ ਕੋਈ ਰੁਪਈਆ ਦੇਣ ਦੀ ਲੋੜ ਨਹੀਂ।
ਹੂੰ
ਤੁਹਾਨੂੰ ਜਿਹੜੀਆਂ ਚੀਜ਼ਾਂ ਦੱਸਣੀਆਂ, ਆਰਾਮ ਨਾਲ ਵਰਲਡ 'ਚ ਜਿੱਥੇ ਵੀ ਤੁਸੀਂ ਬੈਠੇ ਹੋ, ਜਿਹੜੇ ਵੀ ਮੁਲਕ 'ਚ ਬੈਠੇ ਹੋ, ਇਹ ਚੀਜ਼ਾਂ ਕਾਮਨ ਨੇ ਬਿਲਕੁਲ।
ਹੂੰ
ਇਹ ਤੁਸੀਂ ਕੱਢ ਕੇ ਆਰਾਮ ਨਾਲ ਵਰਤ ਸਕਦੇ ਹੋ, ਵਰਤ ਵੀ ਸਕਦੇ ਹੋ, ਫਾਇਦਾ ਵੀ ਉਠਾ ਸਕਦੇ ਹੋ। ਤੇ ਸਾਡੇ ਲਈ ਤੁਸੀਂ ਕੀ ਕਰਨਾ, ਇਸ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਾਡੇ ਇੰਨਾ ਕੰਮ ਕਰਨਾ, ਸਾਨੂੰ ਉਹ 'ਚ ਇੰਨੀ ਮੋਟੀਵੇਸ਼ਨ ਮਿਲਣੀ ਹੈ, ਆਪਾਂ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਨੁਸਖੇ ਇਦਾਂ ਦੇ ਲੈ ਕੇ ਆਉਂਦੇ ਰਹਿਣਾ ਤੁਹਾਡੇ ਲਈ।
ਜੀ ਜੀ। <laughs>
ਇਹਦਾ ਨੁਸਖੇ ਦਾ ਫਾਇਦਾ ਜਿਹਦੀ ਉਮਰ 22-23 ਸਾਲ ਦੀ ਹੈ, ਮਤਲਬ ਜਿਹੜਾ ਮੁੰਡਾ ਵਿਆਹ ਲਈ ਤਿਆਰ ਬੈਠਾ, ਉਹਨੂੰ ਵੀ ਬਹੁਤ ਸਾਰਾ ਫਾਇਦਾ ਹੋਣ ਵਾਲਾ।
ਹੂੰ
ਜਿੰਨੇ ਵਿਆਹ ਕਰਾ ਚੁੱਕੇ ਨੇ, ਜਿਨ੍ਹਾਂ ਦੀ ਉਮਰ 25 ਤੋਂ 30 ਸਾਲ ਦੇ ਵਿੱਚ ਨੇ, ਜਿਨ੍ਹਾਂ ਦਾ ਜੇ ਕਹਿ ਲਓ ਨਵਾਂ ਨਵਾਂ ਵਿਆਹ ਹੋਇਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੈ। ਤੇ ਜਿਨ੍ਹਾਂ ਦੀ ਉਮਰ 30 35 ਸਾਲ, 40 ਸਾਲ ਦੀ ਹੋ ਚੁੱਕੀ ਹੈ, ਜਿਹੜੇ ਆਪਣੇ ਗ੍ਰਸਤੀ ਦਾ ਸੁੱਖ ਭੋਗਣਾ ਚਾਹੁੰਦੇ ਨੇ ਬਟ ਉਹਨਾਂ ਦਾ ਸਰੀਰ ਸਾਥ ਨਹੀਂ ਦੇ ਰਿਹਾ, ਦਿਲ ਕਰਦਾ, ਜਿਹਨੂੰ ਆਪਾਂ ਲੋ ਲਿਬਿਡੋ ਕਹਿ ਦਿੰਦੇ ਹਾਂ ਅੰਗਰੇਜ਼ੀ 'ਚ, ਉਹਨਾਂ ਦਾ ਵੀ ਇਹਨੇ ਬਹੁਤ ਜ਼ਿਆਦਾ ਸਾਥ ਦੇਣਾ।
ਹੂੰ ਹੂੰ ਹੂੰ। ਅੱਛਾ।
ਤੇ ਸਭ ਤੋਂ ਮੇਨ ਜਿਹੜੀ ਗੱਲ ਹੈ, ਜਿਨ੍ਹਾਂ ਨੂੰ ਡਾਇਬਟੀਜ਼ ਹੋ ਚੁੱਕੀ ਹੈ, ਜਿਨ੍ਹਾਂ ਨੂੰ ਸ਼ੂਗਰ ਹੋ ਚੁੱਕੀ ਹੈ, ਸ਼ੂਗਰ ਵਾਲੇ ਪੇਸ਼ੈਂਟਾਂ ਲਈ ਇਹ ਫਾਰਮੂਲਾ ਬਹੁਤ ਵਧੀਆ ਕੰਮ ਕਰੇਗਾ, ਕਾਰਗਰ ਹੋਏਗਾ।
ਹੂੰ। ਠੀਕ ਹੈ।
ਤੇ ਇੰਨਾ ਫਾਇਦਾ ਕਰੇਗਾ ਵੀ ਸ਼ੂਗਰ ਵਾਲਿਆਂ ਨੇ, ਮੇਰੇ ਵੀਰਾਂ ਨੇ, ਜਿਨ੍ਹਾਂ ਜਿਹਨੂੰ ਫਾਇਦਾ ਹੋਣਾ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਸਾਨੂੰ ਫਾਇਦਾ ਹੋ ਗਿਆ। ਮੈਂ ਤੁਹਾਨੂੰ ਖਾਣ ਦਾ ਵੀ ਤਰੀਕਾ ਦੱਸਾਂਗਾ, ਸਾਰਾ ਕੁਝ ਦੱਸਾਂਗਾ।
ਹੂੰ।
ਇਹਦੇ ਵਿੱਚ ਇੱਕ ਪੁਆਇੰਟ ਬਹੁਤ ਅਹਿਮ ਹੈ ਜਿਹੜਾ ਕਿ ਜ਼ਰੂਰੀ ਹੈ ਦੱਸਣਾ।
ਜੀ।
ਸਭ ਤੋਂ ਪਹਿਲਾਂ ਤੇ ਜਿਹੜੇ ਆ ਨੁਸਖੇ ਆਪਾਂ ਬਣਾਉਂਦੇ ਆ, ਇਹ ਨੁਸਖੇ ਬਣਾਉਂਦੇ ਤੁਹਾਡੀ ਅਵੇਅਰਨੈਸ ਲਈ, ਤੁਹਾਡੀ ਜਾਣਕਾਰੀ ਲਈ।
ਹੂੰ
ਇਹਨੂੰ ਕਿਸੇ ਪ੍ਰੋਫੈਸ਼ਨਲ ਦੀ ਅੰਡਰ ਕੇਅਰ ਹੀ ਤੁਸੀਂ ਯੂਜ਼ ਕਰਨਾ। ਤੇ ਦੂਜੇ ਨੰਬਰ ਤੇ ਇਹਨੇ ਫਾਇਦਾ ਕੀ ਕਰਨਾ, ਇਹਨੇ ਤੁਹਾਡਾ ਜਿਹੜਾ ਲੋ ਸਪਰਮ ਕਾਊਂਟ ਹੈ, ਜਿਹੜੇ ਜਿਹੜੇ ਕਪਲਸ ਨੇ ਜਿਨ੍ਹਾਂ ਦੇ ਸ਼ੁਕਰਾਣੂ ਘਟ ਗਏ ਨੇ, ਸ਼ੁਕਰਾਣੂ ਦੀ ਕੁਆਲਿਟੀ ਘਟ ਗਈ ਹੈ, ਉਹਨਾਂ ਦੇ ਸ਼ੁਕਰਾਣੂ ਦੀ ਕੁਆਲਿਟੀ ਵਧਾਣੀ ਹੈ, ਐਕਟਿਵ ਸਪਰਮ ਕਾਊਂਟ ਵਧਾਉਣਾ।
ਹੂੰ
ਦੂਜੇ ਨੰਬਰ ਤੇ ਜਿਨ੍ਹਾਂ ਨੂੰ ਟਾਈਮਿੰਗ ਦੀ ਇਸ਼ੂ ਆਉਂਦੀ, ਜਿਹੜੇ ਕਹਿੰਦੇ ਜੀ ਝਟਪਟ ਹੋ ਜਾਂਦਾ ਜਾਂ ਆਉਣ ਦਾ ਟਾਈਮ ਲੱਗਦਾ, ਡਾਕਟਰ ਸਾਹਿਬ 1 ਮਿੰਟ ਵੀ ਨਹੀਂ ਲੱਗਦਾ, ਉਹਨਾਂ ਦਾ ਮਸਲਾ ਵੀ ਹੱਲ ਕਰਨਾ।
ਹੂੰ।
ਉਹ ਸ਼ੁਕਰਾਣੂ ਦੀ ਜਦੋਂ ਕੁਆਲਿਟੀ ਵੱਧ ਗਈ ਤੇ ਟਾਈਮਿੰਗ ਜਿਹੜੀ ਹੈ ਉਹ ਆਪਣੇ ਆਪ ਵੱਧ ਜਾਣੀ ਹੈ।
ਜੀ।
ਇੱਕ ਲੋ ਇਰੈਕਸ਼ਨ ਦੀ ਪ੍ਰੋਬਲਮ ਆਉਂਦੀ ਹੈ, ਜਿਹਨੂੰ ਕਹਿੰਦੇ ਵੀ ਸਰੀਰ ਸਾਥ ਨਹੀਂ ਦਿੰਦਾ ਮੌਕੇ ਤੇ, ਸਰੀਰ ਉੱਠਦਾ ਹੀ ਨਹੀਂ, ਸੁਸਤ ਪੈ ਗਿਆ, ਢਿੱਲਾ ਪੈ ਗਿਆ, ਉਸ ਚੀਜ਼ ਦਾ ਵੀ ਹੱਲ ਕਰਨਾ, ਬਲੱਡ ਦਾ ਫਲੋ ਵੀ ਪੂਰਾ ਆਏਗਾ।
ਹੂੰ
ਹੁਣ ਇਹਦੇ ਵਿੱਚ ਤਿੰਨੇ ਚੀਜ਼ਾਂ ਦੇ ਵਿੱਚ ਚੀਜ਼ ਰਹਿ ਕੋਈ ਵੀ ਨਹੀਂ ਗਈ ਜਿਹੜੀ ਕਿ ਕਹਿੰਦੇ ਨਾ ਵੀ ਸਾਡਾ 25,000 ਦਾ ਕੋਰਸ ਕਰ ਲਓ, ਸਾਡਾ 50,000 ਦਾ ਕੋਰਸ ਕਰ ਲਓ, 25 25 50 50 ਹਜ਼ਾਰ ਵਾਲੇ ਜਿਹੜੇ ਕੋਰਸ ਨੇ ਵੀ ਗੱਲ ਨਹੀਂ ਨਾ ਬਣਾਣੀ ਤੁਹਾਡੀ, ਉਹ ਇਹ ਨੁਸਖੇ ਨੇ ਬਣਾ ਦੇਣੀ ਹੈ ਤੁਹਾਡੀ।
ਹੂੰ ਹੂੰ। ਠੀਕ ਹੈ। ਕਿਆ ਬਾਤ ਹੈ,
ਟਕਿਆਂ ਜੇ ਤੁਹਾਡਾ ਮਸਲਾ ਹੱਲ ਹੋ ਜਾਣਾ, ਤੁਸੀਂ ਕਹਿੰਦੇ ਫਿਰਨਾ ਵੀ ਸਵਾਦ ਆ ਗਿਆ।
ਕਿਆ ਬਾਤ ਹੈ।
ਇਹ ਮੈਂ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦਾ ਵਾਂ ਵੀ ਇਹਨੂੰ ਜਰਾ ਜ਼ੂਮ ਕਰਕੇ ਮਾੜਾ ਜਿਹਾ ਲਾਗੇ ਹੋ ਕਰਕੇ ਦਿਖਾਓ।
ਕੀ ਕਰ ਰਹੇ? ਹੂੰ।
ਜਿਹੜੀ ਇਹ ਅੰਜੀਰ ਏ, ਇਹ ਆਮ ਅੰਜੀਰ ਨਹੀਂ ਹੈਗੀ, ਇਹਨੂੰ ਕਾਲੀ ਅੰਜੀਰ ਕਹਿੰਦੇ ਨੇ।
ਅੱਛਾ।
ਜਿਹੜੀ ਕਾਲੀ, ਜਿੱਥੇ ਵਰਡ ਕਾਲੀ ਲੱਗ ਜਾਂਦਾ, ਅੱਗੇ ਆਪਾਂ ਕਾਲੀ ਗੋਲੀ ਬਣਾਈ ਸੀ ਉਸ ਦਿਨ।
ਹਾਂਜੀ।
ਉਹ ਕਾਲੀ ਗੋਲੀ ਨੂੰ ਬਹੁਤ ਪਿਆਰ ਦਿੱਤਾ ਉਹਨਾਂ ਲਈ, ਜਿਨ੍ਹਾਂ ਜਿਨ੍ਹਾਂ ਨੇ ਪਿਆਰ ਦਿੱਤਾ ਉਹਨਾਂ ਨੂੰ ਬਹੁਤ ਧੰਨਵਾਦ ਦਿਲੋਂ। ਤੇ ਅੱਜ ਸਾਡੀ ਜਿਹੜੀ ਕਾਲੀ ਅੰਜੀਰ ਹੈ, ਇਹਨੂੰ ਵੀ ਉਨਾ ਹੀ ਪਿਆਰ ਦੀ ਲੋੜ ਹੈ, ਉਨਾ ਹੀ ਤੁਹਾਡੀ ਕੇਅਰ ਦੀ ਲੋੜ ਹੈ, ਉਨਾ ਹੀ ਤੁਹਾਡੇ ਧਿਆਨ ਦੀ ਲੋੜ ਹੈ। ਇਹਨੂੰ ਵੀ ਉਦਾਂ ਹੀ ਵਰਤਣਾ ਆਪਾਂ, ਠੀਕ ਹੈ ਜੀ। ਇਹ ਜਿਹੜੀ ਕਾਲੀ ਅੰਜੀਰ ਹੈ, ਇਹ ਤੁਹਾਡੇ ਅੰਦਰ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੈ ਜਿਹੜੀ, ਉਹਨੂੰ ਦੂਰ ਕਰਨ ਦੀ ਪੂਰੀ ਪੂਰੀ ਕੈਪੇਬਲ ਹੈ, ਸਮਰੱਥ ਹੈ। ਬਸ ਇਹਦੀ ਇੱਕੋ ਗੱਲ ਦੀ ਕੰਡੀਸ਼ਨ ਇੱਕੋ ਹੀ ਹੈ ਵੀ ਜਿੱਦਾਂ ਆਪਾਂ ਦੱਸਾਂਗੇ, ਐਜ਼ it is use ਕਰਨਾ ਉਹਨੂੰ, ਉੱਪਰ ਥੱਲੇ ਕਰੋਗੇ। ਕਈਆਂ ਨੂੰ ਹੁੰਦਾ ਵੀ ਆਪਾਂ ਕਹਿ ਦਈਦਾ ਵੀ ਦੋ ਪਾਣੀ ਆ, ਉਹ ਤਿੰਨ ਪਾ ਲੈਂਦੇ ਨੇ, ਚਾਰ ਪਾ ਲੈਂਦੇ ਨੇ।
ਆਪਣੀ ਮਰਜ਼ੀ ਕਰਦੇ ਨੇ।
ਭਾਈ, ਸਾਨੂੰ ਵੀ ਪਤਾ ਵੀ ਦੋ ਜਾਂ ਤਿੰਨ ਦੇ ਵਿੱਚ ਕੀ ਫਰਕ ਹੁੰਦਾ ਜਾਂ ਚਾਰ ਦੇ ਵਿੱਚ ਕੀ ਫਰਕ ਹੁੰਦਾ। ਉਹ ਜਿੱਦਾਂ ਤੁਹਾਨੂੰ ਦੱਸੀਦਾ ਨਾ, ਉਦਾਂ ਹੀ ਕਰ ਲਿਆ ਕਰੋ। ਤੁਹਾਡਾ ਹੀ ਫਾਇਦਾ ਸੋਚਦੇ ਆਪਾਂ, ਆਪਣਾ ਫਾਇਦਾ ਨਹੀਂ ਸੋਚਦੇ। ਦੇਖੋ ਫਾਰੂਕੀ ਸਾਹਿਬ, ਬਹੁਤ ਈਜ਼ੀ ਹੈ ਫਾਰਮੂਲਾ ਬਣਾਉਣਾ। ਇਹਨੂੰ ਜੀ ਕਾਲੀ ਅੰਜੀਰ ਕਹਿੰਦੇ ਨੇ। ਇਹ ਅਰਬ ਕੰਟਰੀਆਂ ਦੇ ਵਿੱਚ ਬਹੁਤ, ਜਿਹੜੇ ਸਾਡੇ ਭਰਾ ਦੁਬਈ ਚੋਂ ਦੇਖਦੇ ਪਏ ਨੇ ਜਾਂ ਅਰਬ ਕੰਟਰੀਆਂ ਨੂੰ ਦੇਖਦੇ ਪਏ ਨੇ, ਉਹਨਾਂ ਨੂੰ ਬਹੁਤ ਆਸਾਨੀ ਨਾਲ ਮਿਲ ਜਾਂਦੀ ਹੈ। ਜਿਹੜਾ ਇਹ ਤੇਲ ਹੈ, ਹਾਂਜੀ, ਇਹ ਤੇਲ ਆਮ ਤੇਲ ਨਹੀਂ ਹੈਗਾ, ਇਹਨੂੰ ਕਹਿੰਦੇ ਨੇ ਓਲਿਵ ਆਇਲ, ਜ਼ੈਤੂਨ ਦਾ ਤੇਲ।
ਓਕੇ।
ਜ਼ੈਤੂਨ ਦਾ ਤੇਲ ਹੈ, ਉਹਨਾਂ ਨੂੰ ਕਹਿੰਦਾ ਐਕਸਟਰਾ ਵਰਜਨ ਓਲਿਵ ਆਇਲ ਚਾਹੀਦਾ। ਅੰਗਰੇਜ਼ੀ 'ਚ ਦੱਸ ਰਿਹਾ, ਫਿਰ ਤੁਹਾਨੂੰ ਦੁਬਾਰਾ ਦੱਸ ਦਿੰਦਾ, ਐਕਸਟਰਾ ਵਰਜਨ ਓਲਿਵ ਆਇਲ ਚਾਹੀਦਾ। ਤੇ ਦੂਜਾ ਜਿਹੜਾ ਦੇਸੀ ਭਾਸ਼ਾ 'ਚ ਕਹਿ ਲਓ, ਇਹਨੂੰ ਜ਼ੈਤੂਨ ਦਾ ਤੇਲ ਕਹਿੰਦੇ ਨੇ, ਠੀਕ ਹੈ ਜੀ। ਆਹ ਤੇਲ ਦੀ ਇੱਕ ਵਾਰੀ ਕੈਮਰਾਮੈਨ ਸਾਹਿਬ ਨੂੰ ਕਹਾਂਗੇ ਮਾੜਾ ਜਿਹਾ ਦਿਖਾ ਦਿਓ। ਇਦਾਂ ਦਾ ਤੇਲ ਹੁੰਦਾ ਸੁਨਹਿਰੀ ਰੰਗ ਦਾ, ਜਿੱਦਾਂ ਦਾ ਇਹਦਾ ਰੰਗ ਏ, ਉਦਾਂ ਦੀ ਇਹਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਸੁਨਹਿਰੀ ਰੰਗ ਭਰ ਦੇਣਾ।
ਠੀਕ ਹੈ।
ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਸੋਨੇ ਵਰਗੀ ਕਰ ਦੇਣੀ ਇਹਨੇ।
ਕਿਆ ਬਾਤ ਹੈ।
ਠੀਕ ਹੈ ਜੀ। ਤੇ ਇਹਨੂੰ ਬਣਾਉਣ ਦਾ ਤਰੀਕਾ ਬਹੁਤ ਆਸਾਨ ਹੈ। ਜਦੋਂ ਤੁਸੀਂ ਰਾਤ ਨੂੰ ਸੌਣ ਲੱਗਣਾ, ਉਦੋਂ ਕੀ ਕਰਨਾ, ਤੁਸੀਂ ਦੋ ਜਿਹੜੀਆਂ ਅੰਜੀਰਾਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇਲ ਦੇ ਵਿੱਚ ਡਿਪ ਕਰ ਦੇਣਾ, ਇਹ ਐਦਾਂ ਕਰਕੇ। ਆਹ ਦੇਖੋ ਜੀ।
ਠੀਕ ਹੈ।
ਆਹ ਤੇਲ ਦੇ ਵਿੱਚ ਡਿਪ ਕਰਕੇ ਓਵਰ ਦਾ ਨਾਈਟ ਪਈਆਂ ਰਹਿਣ ਦੇਣੀਆਂ, ਰਾਤੀ ਸਾਰੀ ਰਾਤ ਇਹਨਾਂ ਡੁੱਬੀਆਂ ਰਹਿਣ ਦੇਣਾ।
ਠੀਕ ਹੈ।
ਤੇ ਸਵੇਰ ਨੂੰ ਇਹਦਾ ਜਿਹੜਾ ਰੰਗ ਏ, ਆਪਾਂ ਰਾਤ ਨੂੰ ਡੁਬਾ ਕੇ ਰੱਖੀਆਂ ਹੋਈਆਂ ਸੀ ਸਮਾਂ ਬਚਾਉਣ ਲਈ, ਇਦਾਂ ਦਾ ਹੋ ਜਾਣਾ। ਦੇਖੋ ਫਰਕ ਹੈਗਾ ਨਾ ਆਪਸ 'ਚ।
ਜੀ, ਜੀ, ਜੀ।
ਆਹ ਆਪਾਂ ਹੁਣੇ ਡੁਬੋਈਆਂ ਨੇ, ਇਹ ਕੱਲ੍ਹ ਦੀ ਖੁਰਾਕ ਬਣ ਗਈ ਸਾਡੀ। ਤੇ ਇਹ ਆਪਣੀ ਹੁਣ ਆਪਾਂ ਕੱਢ ਕੇ ਇਹਨੂੰ ਖਾ ਸਕਦੇ ਹਾਂ। ਪਿਛਲੇ ਕਈ ਸਾਲਾਂ ਤੋਂ ਆਪਣੇ ਮਰੀਜ਼ਾਂ ਨੂੰ ਰਿਕਮੈਂਡ ਕਰ ਰਿਹਾ ਵਾਂ, ਜਿਨ੍ਹਾਂ ਨੂੰ ਲੋ ਸਪਰਮ ਕਾਊਂਟ ਦੀ ਦਿੱਕਤ ਏ, ਜਿਨ੍ਹਾਂ ਨੂੰ ਸਮੇਂ ਦੀ ਪ੍ਰੋਬਲਮ ਏ, ਜਿਹਨੇ ਕਹਿੰਦੇ ਵੀ ਘਰ ਝਟਪਟ ਹੋ ਜਾਂਦਾ, ਸਮਾਂ ਜਾਨ ਆਉਣ ਦਾ ਲੱਗਦਾ, ਜਾਂ ਇਰੈਕਸ਼ਨ ਦੀ ਪ੍ਰੋਬਲਮ ਆਉਂਦੀ ਏ, ਜਾਂ ਕਹਿੰਦੇ ਜੀ ਸਰੀਰ ਸਾਥ ਨਹੀਂ ਦਿੰਦਾ, ਸਰੀਰ ਢਿੱਲਾ ਪਿਆ ਰਹਿੰਦਾ, ਸੁਸਤ ਪਿਆ ਰਹਿੰਦਾ, ਇਹ ਸਾਰੇ ਮਸਲਿਆਂ ਦੇ ਵਿੱਚ ਇਹ ਹੱਲ ਕਰਦੀ ਏ। ਇਹਦਾ ਨਾਂ ਅਸੀਂ ਬੜਾ ਸੋਚ ਸਮਝ ਕੇ ਜਿਹੜਾ ਆਪਾਂ ਇਹਨੂੰ ਕਹਿੰਦੇ ਆ ਵੀ ਅਰਬੀਅਨ ਵਿਆਗਰਾ, ਅਰੇਬੀਅਨ ਵਿਆਗਰਾ ਜਿਹੜਾ ਇਹਦਾ ਨਾਂ ਰੱਖਿਆ, ਬੜਾ ਸੋਚ ਸਮਝ ਕੇ ਰੱਖਿਆ। ਇਹ ਵਿਆਗਰਾ ਨਾਲੋਂ ਵੀ ਜ਼ਿਆਦਾ ਕਾਰਗਰ ਏ, ਕਿਉਂਕਿ ਵਿਆਗਰਾ ਸਿਰਫ ਤੁਹਾਡੀ ਇਰੈਕਸ਼ਨ ਤੇ ਕੰਮ ਕਰਦੀ ਏ, ਤੁਹਾਡੇ ਲੋ ਲਿਬੀਡੋ ਤੇ ਕੰਮ ਨਹੀਂ ਕਰਦੀ, ਤੁਹਾਡੇ ਸਪਰਮ ਕਾਊਂਟ ਨਹੀਂ ਵਧਾਉਂਦੀ। ਇਹਦਾ ਜਿਹੜਾ ਇਸਤੇਮਾਲ ਕਰਨ ਦਾ ਬੈਸਟ ਟਾਈਮ ਹੈ, ਉਹ ਹੈਗਾ ਸਾਝਰੇ ਸਵੇਰੇ ਸੁੱਤੇ ਉੱਠਦਿਆਂ ਸਾਰ ਆਪਣਾ ਤੁਸੀਂ ਇਸ਼ਨਾਨ ਪਾਣੀ ਕਰਕੇ, ਕੁਲੀ ਬਰੱਸ਼ ਕਰਕੇ, ਜੋ ਵੀ ਤੁਸੀਂ ਕਰਦੇ ਹੋ ਕਰਕੇ, ਉਹਦੇ ਤੋਂ ਬਾਅਦ ਜਿਹੜੀਆਂ ਦੋ ਅੰਜੀਰਾਂ ਤੁਸੀਂ ਇੱਕ ਟਾਈਮ ਤੇ ਰਾਤ ਨੂੰ ਜਿਹੜੀਆਂ ਇੱਕ ਰਾਤ ਪਹਿਲਾਂ ਤੁਸੀਂ ਡਿਪ ਕੀਤੀਆਂ ਸੀਗੀਆਂ, ਰਾਤੀ ਡੁਬੋਈਆਂ ਸੀ, ਉਹ ਸਵੇਰੇ ਉੱਠ ਕੇ ਸਾਝਰੇ ਉਹਨੂੰ ਮਾੜਾ ਮਾੜਾ ਕਰਕੇ ਚੰਗੀ ਤਰ੍ਹਾਂ ਚੂ ਕਰਕੇ ਭੁੰਜੇ ਬੈਠ ਕੇ ਜ਼ਮੀਨ ਤੇ, ਤੇ ਜਿਹੜੇ ਵੀ ਤੁਸੀਂ ਰੱਬ ਨੂੰ ਮੰਨਦੇ ਹੋ ਉਹਨੂੰ ਧਿਆ ਕੇ ਜੇ ਤੁਸੀਂ ਯੂਜ਼ ਕਰੋਗੇ ਤੇ ਤੁਹਾਨੂੰ ਬਹੁਤ ਵਧੀਆ ਫਾਇਦਾ ਹੋਏਗਾ। ਤੇ ਇਹਨੂੰ ਆਪਾਂ ਲਗਾਤਾਰ 30 ਦਿਨ ਯੂਜ਼ ਕਰਨਾ।
ਠੀਕ ਹੈ।
ਮੈਂ ਬਾਰ-ਬਾਰ ਕਹਿ ਰਿਹਾ ਵਾਂ ਵੀ ਦੋ ਅੰਜੀਰਾਂ ਤੋਂ ਜ਼ਿਆਦਾ ਨਾ ਕਰਿਓ, ਦੋ ਅੰਜੀਰਾਂ ਮੋਰ ਦੈਨ ਸਫੀਸ਼ੀਐਂਟ ਹੈ। ਇਹ ਤੇ ਪਿਛਲੇ ਕਈ 100 ਸਾਲਾਂ ਤੋਂ ਸਾਡੇ ਅਰਬੀ ਭਰਾ ਵਰਤਦੇ ਪਏ ਨੇ ਤੇ ਅਰਬੀ ਭਰਾਵਾਂ ਦੇ ਕਹਿਣ ਦੀ ਲੋੜ ਨਹੀਂ ਵੀ ਕਿੰਨੇ ਕਿੰਨੇ ਵਿਆਹ ਕਰਾਏ ਨੇ ਤੇ ਕੀ ਕੀ ਗੱਲਬਾਤ ਉਹਨਾਂ ਦੀ, ਉਹ ਤਾਂ ਸਾਰੀ ਦੁਨੀਆ ਜੱਗ ਜਾਣਦੀ। ਦੇਖੋ ਜੀ, ਮੈਂ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸਿਰਫ ਜਲੰਧਰ ਮਿਲਦਾ ਵਾਂ। ਮੇਰੀ ਹੋਰ ਕੋਈ ਬ੍ਰਾਂਚ ਨਹੀਂ ਹੈਗੀ, ਨਾ ਮੈਂ ਕਿਤੇ ਕਿਸੇ ਹੋਰ ਸ਼ਹਿਰ 'ਚ ਜਾਂਦਾ ਵਾਂ ਵਿਜ਼ਿਟ ਕਰਨ। ਸਿਰਫ ਮੈਂ ਜਲੰਧਰ 'ਚ ਮਿਲਦਾ ਵਾਂ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਹਰ ਰੋਜ਼। ਸਿਰਫ ਐਤਵਾਰ ਨੂੰ ਇੱਕ ਛੁੱਟੀ ਹੁੰਦੀ ਹੈ। ਕਿਸੇ ਨੇ ਵੀ ਮੇਰੇ ਵੀਰ ਭਰਾ ਨੇ ਆਣਾ, ਮੈਨੂੰ ਕੋਈ ਮੈਸੇਜ ਕਰਕੇ ਪੁੱਛ ਸਕਦੇ ਹੋ। ਮੈਨੂੰ WhatsApp ਦੇ ਉੱਤੇ ਵੌਇਸ ਮੈਸੇਜ, ਜੇ ਮੇਰਾ ਫੋਨ ਨਹੀਂ ਚੱਲਦਾ, ਮੈਨੂੰ WhatsApp ਦੇ ਉੱਤੇ ਫੋਨ ਤੇ ਵੌਇਸ ਮੈਸੇਜ ਛੱਡ ਦਿਆ ਕਰੋ, ਬੋਲ ਕੇ ਮੈਸੇਜ ਛੱਡ ਦਿਆ ਕਰੋ। ਤੁਹਾਡੇ ਮੈਸੇਜ ਦਾ ਮੈਂ ਬਿਲਕੁਲ ਰਿਸਪੈਕਟ ਕਰਾਂਗਾ, ਤੁਹਾਡੇ ਮੈਸੇਜ ਦਾ ਜਵਾਬ ਜ਼ਰੂਰ ਦਵਾਂਗਾ। ਤੁਹਾਡਾ ਕੋਈ ਵੀ ਕੁਐਸਚਨ ਹੈ, ਸਲਾਹ ਮਸ਼ਵਰਾ ਕਰਨਾ ਚਾਹੁੰਦੇ ਹੋ, ਬਿਲਕੁਲ ਫ੍ਰੀ ਆਫ ਕਾਸਟ ਮੈਨੂੰ ਆ ਕੇ ਮਿਲ ਕੇ ਵੀ ਕਰ ਸਕਦੇ ਹੋ, ਮੈਨੂੰ ਫੋਨ ਤੇ ਵੀ ਪੁੱਛ ਸਕਦੇ ਹੋ, ਮੈਨੂੰ WhatsApp ਤੇ ਵੀ ਗੱਲ ਕਰ ਸਕਦੇ ਹੋ। ਤੁਹਾਡੇ ਦਿਮਾਗ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਸ਼ੰਕਾ ਹੈਗਾ, ਸ਼ੰਕੇ ਬਾਰੇ ਡਿਸਕਸ ਕਰਨਾ ਹੈ, ਨੁਸਖੇ ਬਾਰੇ ਪੁੱਛਣਾ ਹੈ, ਮੈਨੂੰ ਬਿਲਕੁਲ ਇਹ ਸਮਝ ਕੇ ਕੰਟੈਕਟ ਕਰੋ ਵੀ ਮੇਰਾ ਆਪਣਾ ਘਰ ਦਾ ਫੈਮਿਲੀ ਮੈਂਬਰ ਆ।